ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀਆਂ ਪਿਛਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਮੈਨੂੰ ਉਮੀਦ ਹੈ ਇਸ ਵਾਰ ਅੱਗੇ ਵੀ ਆਪਣੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲੂਗਾ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਵੀਰਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਪਣੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚੇ। ਤੇ ਅੱਜ ਆਪਾਂ ਪਹੁੰਚੇ ਆ ਪਿੰਡ ਲੌਕੇ ਕਲਾਂ, ਤੁਹਾਨੂੰ ਘੋੜਾ ਦਿਖਾਉਣਾ ਮਿੱਤਰੋ। ਘੋੜਾ ਬਹੁਤ ਹੀ ਸੋਹਣਾ, ਆਪਦੇ ਰਿਜ਼ਲਟਾਂ ਦੇ ਸਿਰ ਤੇ ਬਹੁਤ ਸੋਹਣਾ ਘੋੜਾ। ਤੇ ਆਜੋ ਅੱਗੇ ਤੁਹਾਨੂੰ ਘੋੜੇ ਤੇ ਮਰਾਉਣੇ ਨਿਗਾਹ। ਤੇ ਬਾਈਆਂ ਕੋਲ ਇੱਕ ਵਛੇਰੀ ਸੇਲ ਲਈ ਵੀ ਆ। ਤੇ ਆਹ ਮਿੱਤਰੋ ਘੋੜਾ ਰੈਂਬੋ, ਆਪ ਹੈਗਾ ਘੋੜਾ 62-63 ਇੰਚ ਦਾ ਘੋੜਾ, ਪਰ ਘੋੜੇ ਦੇ ਰਿਜ਼ਲਟ ਲਾਜਵਾਬ। ਕੰਨਾਂ ਦੀ ਬਿਊਟੀ ਇਹਦੀ, ਇਹਦੇ ਮਤਲਬ ਕਿ ਕੰਨਾਂ ਤੋਂ ਲੈ ਕੇ ਪੈਰਾਂ ਤੱਕ ਘੋੜਾ ਕਮਾਲ ਹੀ ਆ। ਆ ਇੱਥੇ ਆਪਾਂ ਕੱਢ ਲਿਆ ਸੀ ਬਾਹਰ, ਦੇਖੋ। ਆਪਾਂ ਤਾਂ ਵੈਸੇ ਬਾਈ ਮਿਲਣ ਗਏ ਸੀਗੇ ਤੇ ਮੈਂ ਬਾਈ ਨੂੰ ਕਿਹਾ ਵੀ ਚਲੋ ਆਪਾਂ ਵੀਡੀਓ ਬਣਾ ਲੈਂਦੇ ਆ। ਤੇ ਬਾਈ ਤਾਂ ਆਂਹਦਾ ਸੀ ਚਲੋ ਕੋਈ ਨਹੀਂ, ਆਪਾਂ ਫਿਰ ਨਵਾਵਾਂਗੇ, ਉਦੋਂ ਪਾਵਾਂਗੇ ਵੀਡੀਓ। ਮੈਂ ਕਿਹਾ ਕੋਈ ਨਹੀਂ, ਇੱਕ ਵਾਰੀ ਆਪਾਂ ਟੀਜ਼ਰ ਜਿਹਾ ਦਿਖਾ ਦਈਏ। ਤੇ ਘੋੜਾ ਮਿੱਤਰੋ ਤੁਸੀਂ ਦੇਖ ਲਓ ਤੇ ਇਹਦੇ ਰਿਜ਼ਲਟ ਤੋਬਾ ਤੋਬਾ। ਦੋ ਵਛੇਰੀਆਂ ਬਾਈ ਦੇ ਘਰੇ ਹੀ ਖੜੀਆਂ ਤੇ ਆਪ ਭਾਵੇਂ 62-63 ਇੰਚ ਦਾ, ਪਰ ਇਹਦੇ ਬੱਚੇ 17-17 ਮਹੀਨਿਆਂ ਦੇ 64-64, 65-65 ਇੰਚ ਦੇ ਹੋਏ ਖੜੇ ਆ। ਤੇ ਘੋੜਾ ਵੇਖ ਲਓ ਮਿੱਤਰੋ, ਇਹਦੀ ਗਰਦਨ, ਪੈਰ, ਸੁੰਬ ਦੇਖੋ। ਖੜਨੀ ਬਹੁਤ ਕਮਾਲ ਆ ਘੋੜੇ ਦੀ, ਬਹੁਤ ਸੋਹਣਾ ਖੜਦਾ ਘੋੜਾ। ਇਹਦੀ ਗਰਦਨ ਵੀ ਬਹੁਤ ਕਮਾਲ ਦੀ ਆ। ਤੇ ਅੱਗੇ ਤੁਸੀਂ ਘੋੜਾ ਦੇਖ ਹੀ ਸਕਦੇ ਆ। ਇਹ ਮਿੱਤਰੋ ਜਿਹੜਾ ਅਬੋਹਰ ਵਾਲਾ ਵੱਡਾ ਘੋੜਾ ਸੀ, ਉਸ ਘੋੜੇ ਦਾ ਡਾਇਰੈਕਟ ਬੱਚਾ ਇਹ ਘੋੜਾ ਜਿਹੜਾ। ਇਹਦਾ ਪੁੱਠਾ ਦੇਖੋ, ਖੜਾ ਖੜਾ ਵੇਖੋ ਚੋਬਰ। ਵੈਸੇ ਠੰਡ ਚੱਲ ਰਹੀ, ਤੁਹਾਨੂੰ ਪਤਾ ਵੀ ਆਪਾਂ ਚਲੋ ਬਾਈ ਨੇ ਨਵਾਇਆ ਨਹੀਂ ਗਾ। ਤੇ ਅੱਗੇ ਤੁਸੀਂ ਇਹਦੇ ਰਿਜ਼ਲਟ ਵੇਖੋ। ਆ ਵਛੇਰੀ, ਆ ਘੋੜੀ ਆ ਇਹਦੀ, ਇਹਦਾ ਸਭ ਤੋਂ ਪਹਿਲਾ ਰਿਜ਼ਲਟ ਸੀਗਾ। ਘੋੜੀ ਦੀ ਗਰਦਨ ਵੇਖੋ। ਇਸ ਘੋੜੀ ਨੇ ਬਾਈ ਕੋਲ ਦੋ ਬੱਚੇ ਦਿੱਤੇ ਆ, ਦੋਵੇਂ ਨੁਕਰੇ। ਕੰਨਾਂ ਦੀ ਬਿਊਟੀ, ਘੋੜੀ ਪੂਰੀ ਐਕਟਿਵ। ਅੱਗੇ ਤੁਹਾਨੂੰ ਆਪਾਂ ਇਹਦੇ ਨੁਕਰੇ ਬੱਚੇ ਵੀ ਦਿਖਾਉਣੇ ਘੋੜੇ ਦੇ। ਪਹਿਲਾਂ ਤੁਸੀਂ ਘੋੜੀ ਤੇ ਨਿਗਾਹ ਮਾਰੋ, ਵੇਖੋ। 61-62 ਇੰਚ ਦੀ ਘੋੜੀ ਆ ਇਹ। ਤੇ ਇੱਕ ਆ ਬਾਈ ਕੋਲ ਵਛੇਰੀ ਹੈ ਇਸ ਘੋੜੇ ਦੀ, ਰੈਂਬੋ ਦੀ। ਦੇਖੋ, ਆਹ ਤੁਰਿਆ ਆਉਂਦਾ ਚੋਬਰ, ਦੇਖੋ। ਇਹ ਵੈਸੇ ਸਾਦੇ ਜ਼ਿਮੀਂਦਾਰ ਦੇ ਘਰੇ ਘੋੜਾ ਖੜਾ ਹੈ, ਕੋਈ ਫਾਰਮ ਵਾਲਾ ਵੱਡਾ ਘੋੜਾ ਨਹੀਂਗਾ। ਪਰ ਹਾਂ, ਇਹਦੇ ਰਿਜ਼ਲਟ ਤੁਸੀਂ ਆਪ, ਤੁਸੀਂ ਘਰੇ ਜਾ ਕੇ ਦੇਖ ਕੇ ਹੈਰਾਨ ਹੋਵੋਗੇ ਵੀ ਇਸ ਦੇਖੋ, ਆਹ ਇਸ ਘੋੜੇ ਦੇ ਰਿਜ਼ਲਟ ਆ। ਤੇ ਇੱਕ ਮਿੱਤਰੋ ਆਹ ਬਾਈ ਹੋਣਾਂ ਕੋਲ ਵਛੇਰੀ ਆ, ਘੱਲਾਂ ਵਾਲੇ ਚੇਤਕ ਦੀ ਬੱਚੀ ਆ, 5-6 ਮਹੀਨੇ ਉਮਰ ਆ। ਇਹ ਵੀਰ ਹੋਣਾਂ ਨੇ ਸੇਲ ਕਰਨੀ ਆ। ਜੇ ਕੋਈ ਵੀਰ ਲੈਣ ਦਾ ਚਾਹਵਾਨ ਹੋਵੇ ਤਾਂ ਆਪਾਂ ਨੰਬਰ ਥੱਲੇ ਡਿਸਕ੍ਰਿਪਸ਼ਨ 'ਚ ਦਵਾਂਗੇ, ਉੱਥੋਂ ਜਾ ਕੇ ਵੀਰਾਂ ਨਾਲ ਕੋਈ ਜਿੰਨੇ ਵੀ ਲੈਣੀ ਆ ਬਾਈ ਨਾਲ ਗੱਲ ਕਰ ਲਵੇ ਤੇ ਮਾਣ ਤਾਨ ਪੂਰਾ ਕਰਨਗੇ ਬਾਈ।
ਤੇ ਜੇ ਕਿਸੇ ਵੀਰ ਨੇ ਆਪਣੇ ਕਿਸੇ ਜਾਨਵਰ ਦੀ ਐਡ ਲਗਵਾਉਣੀ ਆ ਸੇਲ ਪਰਚੇਸ ਵਾਲੀ, ਤੇ ਆਪਣੇ ਨਾਲ ਕੰਟੈਕਟ ਕਰ ਲੈਣ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਅਗਲੀ ਵੀਡੀਓ ਵਿੱਚ।